ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਮੌਜੂਦ ਹਾਂ ਹੁਣ ਸ਼ੰਭੂ ਬਾਰਡਰ ਤੇ, ਜਿੱਥੇ ਕਿਸਾਨੀ ਸੰਘਰਸ਼ ਚੱਲ ਰਿਹਾ, ਬੜੀ ਚੜ੍ਹਦੀ ਕਲਾ 'ਚ ਹੈ। ਉੱਥੇ ਕਿਸਾਨ ਜਥੇਬੰਦੀ ਹੈ BKU ਕ੍ਰਾਂਤੀਕਾਰੀ ਜਥੇਬੰਦੀ ਦੇ ਪ੍ਰਧਾਨ ਨੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਮੋਰਚਾ ਕਿਵੇਂ ਚੱਲ ਰਿਹਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਸਾਹਿਬ, ਕਿੱਥੋਂ ਆਏ ਹੋ ਜੀ? ਕਿੱਥੋਂ ਜਥੇਬੰਦੀ ਕਿਹੜੀ ਆਪਣੀ ਜੀ?
ਆਪਣੀ ਜਥੇਬੰਦੀ ਹੈਗੀ ਹੈ ਜੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ। ਅਸੀਂ ਫਰੀਦਕੋਟ ਜ਼ਿਲ੍ਹੇ ਤੋਂ, ਬਲਾਕ ਜੈਤੋ ਤੋਂ, ਮੈਂ ਬਲਾਕ ਪ੍ਰਧਾਨ ਜਸਵਿੰਦਰ ਸਿੰਘ ਗੁਰੂਸਰ, ਇਹ ਮੇਰੇ ਸਾਥੀ ਦਰਸ਼ਨ ਸਿੰਘ ਬਾਜਾਖਾਨਾ ਜ਼ਿਲ੍ਹਾ ਕੈਸ਼ੀਅਰ, ਇਹ ਫਰੀਦਕੋਟ ਦੇ ਬਲਾਕ ਪ੍ਰਧਾਨ ਅਵਤਾਰ ਸਿੰਘ ਕਾਬਲ ਵਾਲਾ ਤੇ ਨਾਲ ਸਾਡੇ ਸਾਥੀ ਹਸਨ ਭੱਟੀ ਤੋਂ ਕਾਬਲ ਵਾਲਾ, ਇਹ ਵੀ ਕਾਬਲ ਵਾਲਾ।
ਤੇ ਪ੍ਰਧਾਨ ਸਾਹਿਬ, ਆਪਣਾ ਮੋਰਚਾ ਕਿਵੇਂ ਚੱਲ ਰਿਹਾ ਹੈ?
ਮੋਰਚਾ ਚੜ੍ਹਦੀ ਕਲਾ 'ਚ ਆ ਜੀ। ਮੋਰਚਾ ਜਿੱਦੇ ਤੋਂ ਅਸੀਂ 12 ਤਰੀਕ ਤੋਂ ਅਸੀਂ ਆਏ ਆ, ਉਹਦੇ ਤੋਂ ਹੀ ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ 'ਚ ਹੀ ਰਹੂਗਾ। ਜਿੱਤ ਲੜਦੇ ਲੋਕਾਂ ਦੀ ਹੋਊਗੀ, ਜਿੱਤ ਤੇ ਜਾਵਾਂਗੇ।
ਠੀਕ ਹੈ ਜੀ। ਤੇ ਇੱਕ ਚੋਣ ਜਾਬਤਾ ਲੱਗਿਆ ਹੋਇਆ, ਅੱਗੇ ਸਰਕਾਰ ਪਤਾ ਨਹੀਂ ਕਿਹੜੀ ਆਊਗੀ, ਤੇ ਜੇ ਆਹੀ ਸਰਕਾਰ ਆਈ, ਸਰਕਾਰ ਦਾ ਕੀ ਰਵੱਈਆ ਹੋਊਗਾ ਤੇ ਕੀ ਕਿਸਾਨ ਕੀ ਸੋਚਦੇ ਨੇ ਕਿ ਸਰਕਾਰ ਬਦਲੂਗੀ ਜਾਂ ਇਹੀ ਹਾਲਾਤ ਰਹਿਣਗੇ?
ਦੇਖੋ ਜੀ, ਜਿੱਥੋਂ ਤੱਕ ਗੱਲ ਸਰਕਾਰ ਦੀ ਹੈ, ਚੋਣ ਜਾਬਤੇ ਦੀ ਗੱਲ ਤੁਸੀਂ ਕੀਤੀ ਹੈ, ਸਾਨੂੰ ਚੋਣ ਜਾਬਤੇ ਦਾ ਕੋਈ ਨਹੀਂ, ਚੋਣ ਜਾਬਤਾ ਲੱਗ ਗਿਆ ਨਾ ਲੱਗ ਗਿਆ ਉਹਨੂੰ ਜਥੇਬੰਦੀਆਂ ਨੂੰ ਜਾਂ ਜਿਹੜੇ ਦੋ ਫੋਰਮਾਂ ਦੇ ਇੱਥੇ ਕਿਸਾਨ ਬੈਠੇ ਆ ਉਹਨਾਂ ਨੂੰ ਇਸ ਗੱਲ ਤੇ ਕੋਈ ਨਹੀਂ। ਜਦੋਂ ਅਸੀਂ ਦਿੱਲੀ ਅੱਗੇ ਅੰਦੋਲਨ ਲੜ ਕੇ ਆਏ, ਅਸੀਂ 13 ਮਹੀਨੇ ਬੈਠੇ ਰਹੇ ਹਾਂ। ਇਹ ਤਾਂ ਚੋਣ ਜਾਬਤਾ ਤਾਂ 2-4 ਮਹੀਨੇ ਦੀ ਗੱਲ ਹੀ ਹੈ, ਇਹ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ। ਜਿੱਥੋਂ ਤੱਕ ਸਰਕਾਰ ਬਦਲਣ ਦੀ ਗੱਲ ਹੈ, ਸਰਕਾਰ ਚਾਹੇ ਕਾਂਗਰਸ ਦੀ ਆ ਜੇ ਚਾਹੇ BJP ਦੀ ਆ ਜੇ, ਸਾਰੀਆਂ ਸਰਕਾਰਾਂ ਨੇ ਮੁੱਢ ਤੋਂ ਲਾ ਕੇ ਹੀ ਕਿਸਾਨਾਂ ਨਾਲ ਧੱਕਾ ਕੀਤਾ ਤੇ ਕਿਸਾਨਾਂ ਦੇ ਹਿੱਤ 'ਚ ਕੋਈ ਵੀ ਸਰਕਾਰ ਨਹੀਂ ਕੋਈ ਪਹੁੰਚੀ। ਜਿਹੜੀ ਗੱਲ ਹੁਣ ਆਪਾਂ ਇਹ ਸਰਕਾਰ ਦੀ ਕਰਦੇ ਹਾਂ, ਆਪਾਂ ਪਹਿਲਾਂ ਆਪਣਾ ਉੱਥੋਂ ਆਪਾਂ ਕਰਾ ਕੇ ਆਏ ਸੀਗੇ ਜਿਹੜਾ ਪ੍ਰਾਈਵੇਟ ਮੰਡੀਆਂ ਵਾਲਾ।
ਹਾਂਜੀ।
ਉਹ ਪ੍ਰਾਈਵੇਟ ਮੰਡੀਆਂ ਵਾਲਾ ਕਰਾ ਕੇ ਆਏ ਸੀਗੇ। ਇਹਨਾਂ ਨੂੰ ਉਦੋਂ ਤੋਂ ਹੀ ਇਹਨਾਂ ਨੂੰ ਕਾਹਲ ਸੀਗੀ ਵੀ ਆਪਾਂ ਕਿਸੇ ਹਿਸਾਬ ਨਾਲ ਇਹ ਕਾਨੂੰਨ ਦੁਬਾਰੇ ਲਾਗੂ ਕਰੀਏ। ਹੁਣ ਇਹਨਾਂ ਦਾ ਚੋਣ ਜਾਬਤਾ ਲੱਗਣ ਤੋਂ ਇੱਕ ਦਿਨ ਪਹਿਲਾਂ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਵੀ 28 ਮੰਡੀਆਂ ਜਿਹੜੀਆਂ ਉਹ ਤੋੜ ਦਿੱਤੀਆਂ ਗਈਆਂ ਤੇ 26 ਸਾਈਲੋ ਨੂੰ ਇਹਨਾਂ ਨੇ ਮਨਜ਼ੂਰੀ ਦਿੱਤੀ, ਪੰਜਾਬ ਸਰਕਾਰ ਨੇ ਮਨਜ਼ੂਰੀ ਦਿੱਤੀ। ਬਹੁਤ ਲੋਕਾਂ ਨੇ ਇਮਾਨਦਾਰੀ ਨਾਲ ਇਹ ਸਰਕਾਰ ਚੁਣੀ ਸੀ ਵੀ ਇਮਾਨਦਾਰ ਹੈ ਜੇ ਆਏ ਆ ਜਾਉ ਆ, ਤੇ ਪਰ ਉਹਨਾਂ ਨੇ ਮਨਜ਼ੂਰੀ ਦਿੱਤੀ ਤੇ 9 ਘਰਾਣਿਆਂ ਨੂੰ ਇਹਨਾਂ ਨੇ ਮਨਜ਼ੂਰੀ ਦਿੱਤੀ ਜਿਹੜੇ ਕਾਰਪੋਰੇਟ ਘਰਾਣੇ ਆ।
ਜੀ ਤੇ ਜਿਹੜਾ ਆਪਣਾ ਜੀ, ਤੇ ਆਪਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਉਹ ਕਿਸਾਨਾਂ ਵੱਲ ਹੈ ਜਾਂ ਇੱਕ ਡਰਾਮਾ ਰਚ ਰਹੇ ਨੇ ਜਾਂ ਸਰ?
ਨਹੀਂ ਜੀ, ਅਸੀਂ ਉਹ ਕਿਸਾਨਾਂ ਵੱਲ ਕਿਵੇਂ ਹੋ ਗਏ ਜੀ? ਅਸੀਂ 12 ਤਰੀਕ ਤੋਂ ਆਏ ਇੱਥੇ, 12 ਨੂੰ, 13 ਨੂੰ, 14 ਨੂੰ, 15 ਨੂੰ ਇੱਥੇ ਗੋਲਾਬਾਰੀ ਹੋਈ, ਬਰੂਦ ਸਿੱਟਿਆ ਗਿਆ, ਅਥਰੂ ਗੈਸ ਦੇ ਗੋਲੇ ਸਿੱਟੇ ਗਏ।
ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ। ਕਿਸੇ ਦਾ ਵੀ 92 ਦੇ ਵਿੱਚੋਂ ਸਮੇਤ ਮੁੱਖ ਮੰਤਰੀ ਕਿਸੇ ਨੇ ਇੱਕ ਦਾ ਵੀ ਮੂੰਹ ਨਹੀਂ ਖੁੱਲਿਆਗਾ ਵੀ ਕਿਸਾਨਾਂ ਤੇ ਤੁਸੀਂ ਸਾਡੇ ਪੰਜਾਬ 'ਚ ਆ ਕੇ ਵੀ ਤੁਸੀਂ ਸਾਡੇ ਕਿਸਾਨਾਂ ਤੇ ਅਥਰੂ ਗੈਸ ਦੇ ਗੋਲੇ ਸਿੱਟਦੇ ਆ ਜਾਂ ਤੁਸੀਂ ਸਿੱਧੀਆਂ ਗੋਲੀਆਂ ਮਾਰ ਕੇ ਸਾਡਾ ਕੁਛ ਸ਼ੁਭਕਰਨ ਸਿੰਘ ਸ਼ਹੀਦ ਕੀਤਾ ਗਿਆ। ਕਿੰਨੇ ਬੰਦੇ ਸਾਡੇ ਹੋਰ ਉਹ ਅਥਰੂ ਗੈਸ ਨਾਲ ਜਿਹੜੇ ਸਾਹ ਘੁੱਟ ਕੇ ਉਹਨਾਂ ਦੀ ਮੌਤ ਹੋ ਰਹੀ ਹੈ। ਕਿੰਨੇ ਹਸਪਤਾਲਾਂ 'ਚ ਦਾਖਲ ਸੀਗੇ। ਇੱਕ ਸਾਡਾ ਅੰਮ੍ਰਿਤਪਾਲ ਇਹਨਾਂ ਨੇ ਬੋਰੀ 'ਚ ਪਾ ਕੇ ਕੁੱਟਿਆ ਖਨੌਰੀ ਬਾਰਡਰ ਤੇ, ਉਹਦੇ ਨਾਲ ਕਿੰਨਾ ਤਸ਼ੱਦਦ ਕੀਤਾ, ਕਿੰਨੇ ਉਹਦੀਆਂ ਹੱਡੀਆਂ, 13 ਹੱਡੀਆਂ ਉਹਦੀਆਂ ਤੋੜੀਆਂ ਗਈਆਂ। ਤੇ ਇਹਨੂੰ ਅਸੀਂ ਐਂ ਕਿਵੇਂ ਕਹਿ ਸਕਦੇ ਹਾਂ ਵੀ ਇਹ ਕਿਸਾਨਾਂ ਦੇ ਹੱਕ 'ਚ ਆ?
ਤੇ ਜਿਹੜਾ ਹੁਣ ਵੋਟਾਂ ਆਉਣਗੀਆਂ, ਇਹਨਾਂ 'ਚ ਕੀ ਲੱਗਦਾ ਕਿ ਆਪਣਾ ਭਗਵੰਤ ਮਾਨ ਜਿਵੇਂ ਵਾਅਦਾ ਕਰ ਰਹੇ ਨੇ ਕਿ ਅਸੀਂ ਜਿੱਤਾਂਗੇ, ਤੇ ਕੀ ਲੱਗਦਾ ਕਿ ਲੋਕ ਇਹਨਾਂ ਨੂੰ ਵੋਟ ਪਾਉਣਗੇ, ਹੁਣ ਵਿਸ਼ਵਾਸ ਕਰਨਗੇ ਇਹਨਾਂ 'ਤੇ?
ਹਾਂਜੀ, ਹੁਣ ਤੁਸੀਂ ਜਿੱਤਣ ਵਾਲੀ ਗੱਲ ਤਾਂ ਤੁਸੀਂ ਇਹ ਵੇਖੋ ਜੀ, ਇਹ ਤਾਂ ਇਹਨਾਂ ਦਾ ਕੀ ਸਮਝ ਕੇ ਕੋਈ ਚੱਕ ਕੇ ਛਾਲ ਮਾਰ ਕੇ ਉਹ ਇੱਧਰਲੇ ਪਾਸੇ ਹੋ ਜਾਂਦਾ, ਕੋਈ ਇੱਧਰਲੇ ਪਾਸੇ ਹੋ ਜਾਂਦਾ। ਅਸੀਂ ਤਾਂ ਇਹ ਅਪੀਲ ਕਰਦੇ ਹਾਂ ਵੀ ਲੋਕਾਂ ਨੂੰ ਇਹ ਕਹਿੰਦੇ ਹਾਂ ਵੀ ਜਦੋਂ ਤੁਹਾਡੇ ਕੋਲੇ ਆਉਣ ਇਹ ਪਿੰਡਾਂ 'ਚ, ਤੁਸੀਂ ਇਹਨਾਂ ਨੂੰ ਸਵਾਲ ਕਰੋ, ਇਹਨਾਂ ਨੂੰ ਪੁੱਛੋ ਵੀ ਸਾਡੇ ਕਿਸਾਨ ਉੱਥੇ ਬੈਠੇ ਆ, ਤੁਸੀਂ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਸਿੱਟੇ, ਉਹਨਾਂ ਤੇ ਤੁਸੀਂ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ, ਵੀ ਉਹਨਾਂ ਦਾ ਕੀ ਕਸੂਰ ਸੀਗਾ?
ਜੀ
ਉਹ ਆਪਦੇ ਹੱਕ ਹੀ ਮੰਗਦੇ ਸੀਗੇ, ਉਹ ਕੋਈ ਅਪਰਾਧੀ ਤਾਂ ਨਹੀਂ ਸੀਗੇ, ਕੋਈ ਚਿੱਟਾ ਤਾਂ ਨਹੀਂ ਵੇਚਦੇ ਸੀਗੇ, ਕੋਈ ਹੋਰ ਕੋਈ ਇਸ ਤਰ੍ਹਾਂ ਦੀ ਕੋਈ ਬਗਾਵਤ ਤਾਂ ਨਹੀਂ ਕਰਦੇ, ਆਪਦੇ ਹੱਕਾਂ ਵਾਸਤੇ ਹੀ ਬੈਠੇ ਸੀ ਨਾ। ਤੇ ਤੁਸੀਂ ਉਹਦੇ ਵਾਸਤੇ ਕੀ ਕੀਤਾ?
ਜੀ ਜੀ।
ਤੇ ਜਾਂ ਤੁਸੀਂ ਇੰਨੇ ਚਿਰ ਦੀ ਤੁਹਾਡੀ ਸਰਕਾਰ ਬਣੀ ਆ, ਤੁਸੀਂ ਕਿਸਾਨਾਂ ਵਾਸਤੇ ਕੀ ਕੀਤਾ? ਇਹਨਾਂ ਨੂੰ ਸਵਾਲ ਕਰਨੇ ਜ਼ਰੂਰੀ ਆ। ਅਸੀਂ ਤਾਂ ਇਹ ਪਿਛਾਂਹ ਵਾਲੇ ਬੰਦੇ ਨੂੰ ਸਾਰਿਆਂ ਨੂੰ ਇਹ ਕਹਿੰਦੇ ਆ ਵੀ ਤੁਸੀਂ ਇਹਨਾਂ ਨੂੰ ਸਵਾਲ ਕਰੋ ਜਦੋਂ ਪਿੰਡਾਂ 'ਚ ਆਉਣ, ਇਹ ਮੂਹਰੇ ਹੋ ਕੇ ਇਹਨਾਂ ਨੂੰ ਪੁੱਛੋ।
ਜਿਵੇਂ ਨਾ ਬਨੂੜ ਦੇ ਨੇੜੇ ਪਿੰਡ ਹੈ ਇੱਕ ਜੰਗਪੁਰਾ, ਉੱਥੇ ਨਾ ਸਾਰੇ ਮਤਲਬ ਪਿੰਡ ਦੇ ਪੰਚਾਂ ਸਰਪੰਚਾਂ ਸਾਰਿਆਂ ਦੀ ਇੱਕ ਮਤਲਬ ਸਾਰੇ ਪਿੰਡ ਦੀ ਇੱਕ ਸਹਿਮਤੀ ਨਾਲ ਬੋਰਡ ਲਗਾਇਆ ਗਿਆ ਬਾਹਰ ਕਿ ਕੋਈ ਵੀ ਜਿਹੜਾ ਵੀ ਰਾਜਨੀਤਿਕ ਬੰਦਾ, ਕੋਈ ਵੀ ਪੋਲੀਟੀਕਲ ਬੰਦਾ ਪਿੰਡ 'ਚ ਐਂਟਰ ਨਾ ਹੋਵੇ, ਵੋਟ ਮੰਗਣ ਨਾ ਆਵੇ।
ਹਾਂਜੀ,
ਕੀ ਲੱਗਦਾ ਕਿ ਉਹ ਫੈਸਲਾ ਸਹੀ ਹੈ ਉਹਨਾਂ ਦਾ?
ਅਸੀਂ ਤਾਂ ਆਪ ਇਹ ਗੱਲ ਕਹਿੰਦੇ ਆ ਜੀ, ਜਿਹੜੇ ਬੀਜੇਪੀ ਵਾਲੇ ਆ, ਇਹਨਾਂ ਨੂੰ ਪੰਜਾਬ 'ਚ ਵੜਨਾ ਹੀ ਬੰਦ ਕਰੋ।
ਜੀ।
ਇਹਨਾਂ ਨੇ ਆਪਾਂ ਇੱਕ ਬੂਹੇ ਤਾਂ ਆਪਾਂ ਆਪਣੇ ਬਿੱਲ ਆਪਾਂ ਕਰਾ ਕੇ ਆਪਾਂ ਕੈਂਸਲ ਕਰਾ ਕੇ ਆਏ ਆ, ਤੇ ਦੂਜੇ ਬੂਹੇ ਇਹਨਾਂ ਨੇ ਲਾਗੂ ਕਰਨੇ ਸ਼ੁਰੂ ਕਰਤੇ ਆ। ਇਹਨਾਂ ਦਾ ਅਸੀਂ ਤਾਂ ਕਹਿੰਦੇ ਵੀ ਇਹਨਾਂ ਦੀ ਪੰਜਾਬ 'ਚ ਐਂਟਰੀ ਬੰਦ ਕਰੋ, ਇਹਨਾਂ ਦੇ ਸੈਲੋਆਂ ਦਾ ਘਿਰਾਓ ਕਰੋ, ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਸਵਾਲ ਕਰੋ। ਪਹਿਲੀ ਗੱਲ ਤਾਂ ਇਹਨਾਂ ਨੂੰ ਪੰਜਾਬ 'ਚ ਵੜਨ ਨਹੀਂ ਦੇਣਾ ਚਾਹੀਦਾ, ਵੋਟਾਂ ਤਾਂ ਬੜੀ ਦੂਰ ਦੀ ਗੱਲ ਹੈ।
ਚਲੋ ਬੀਜੇਪੀ ਤਾਂ ਹੈ ਇਹੋ ਜਿਹੀ, ਜਿਹੜੀ ਬਾਕੀ ਹੋਰ ਹੈ ਪੋਲੀਟੀਕਲ ਪਾਰਟੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਵੀ ਸਵਾਲ ਤਾਂ ਕਰਨੇ ਬਣਦੇ, ਸਵਾਲ ਤਾਂ ਬਣਦਾ ਹੀ ਹੈ ਨਾ ਜੀ, ਸਵਾਲ ਤਾਂ ਬਣਦਾ ਹੀ ਹੈ ਨਾ ਵੀ ਕਿਸਾਨ ਆਪਦੀਆਂ ਹੱਕੀ ਮੰਗਾਂ ਲਈ ਗਏ ਸੀਗੇ ਤੇ ਤੁਸੀਂ ਉਹਨਾਂ ਦੇ ਹੱਕ 'ਚ ਕੀ ਬੋਲੇ, ਤੁਸੀਂ ਉਹ ਕੀ ਬਿਆਨ ਦਿੱਤਾ ਜਾਂ ਕੀ ਉਹਨਾਂ ਦੇ ਹੱਕ 'ਚ ਬੋਲੇ ਤੁਸੀਂ?
ਜੀ।